ਮੁੰਡਾ ਪਹਿਲੇ ਕੰਮ ਕਰ ਨਸ਼ਾ ਕਰਦਾ ਸੀਗਾ, ਉਹ ਪਰਚੇ ਪੁਰਚੇ ਪਏ ਹੋਏ ਸੀਗੇ, ਕਿੰਨੇ ਸਾਲ ਹੋ ਗਏ ਸੀਗੇ। ਉਹ ਹੁਣ ਪਰਚੇ ਖੁੱਲੇ ਆ ਤੇ ਉਹ ਕਹਿੰਦੇ ਜੀ ਏਦਾਂ ਕਰਨੀ ਆ ਘਰ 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 ਅਸੀਂ ਆਪਣੀ ਮਿਹਨਤ ਨਾਲ ਬਣਾਇਆ। ਮੈਂ ਕੋਠੀਆਂ ਕਰਦੀ ਸੀ, ਮੇਰੇ ਘਰ ਵਾਲਾ ਨੌਕਰੀ ਕਰਦਾ ਸਰਕਾਰੀ, 700 ਤੇ ਲੱਗਿਆ ਸੀ ਮੇਰੇ ਘਰ ਵਾਲਾ। ਅਸੀਂ ਇਸ ਕਮਾਈ ਦਾ ਘਰ ਨਹੀਂ ਬਣਾਇਆ ਸੀ, ਆਪਣੀ ਮਿਹਨਤ ਦਾ ਕਮਾਇਆ ਬਣਾਇਆ ਘਰ। ਇੱਥੇ ਕਿਸੇ ਦਾ ਵੀ ਨਕਸ਼ਾ ਪਾਸ ਨਹੀਂ ਹੈ।
ਪੂਰਾ ਕਾਰਪੋਰੇਸ਼ਨ ਨਹੀਂ ਹੈਗਾ ਕਿਸੇ ਦਾ।
ਇਸ ਮਹੱਲੇ 'ਚ ਕਿਸੇ ਦਾ ਵੀ ਨਹੀਂ ਹੈ ਨਕਸ਼ਾ।
ਤੇ ਇਕੱਲੇ ਤੁਹਾਡਾ ਘਰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ?
ਸਾਡਾ ਘਰ ਵੀ ਮੇਰੇ ਮੁੰਡੇ ਦੇ ਪਰਚੇ ਸੀ, 6 ਪਰਚੇ ਸੀ।
ਮੁਹਿੰਮ ਚੱਲ ਰਹੀ ਹੈ ਜੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ 9 ਤਰੀਕ ਨੂੰ ਆਬਾਦਪੁਰਾ ਲਿੰਕ ਰੋਡ ਤੇ ਆਪਣੇ ਮਾਡਲ ਟਾਊਨ ਡਿਵੀਜ਼ਨ ਦੇ ਵਿੱਚ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਹ ਕਿਉਂਕਿ ਕਾਰਪੋਰੇਸ਼ਨ ਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਹੁੰਦੇ ਆ, ਉਹਦੇ ਅਗੇਂਸਟ ਬਣਿਆ ਹੋਇਆ ਸੀ ਜੀ। ਜੋ ਉਹਨਾਂ ਦੇ ਲਾਜ਼ ਨੇ ਕਿ ਗਲੀ ਦੇ ਬਾਹਰ ਨਹੀਂ ਕੋਈ ਚੁਬਾਰਾ ਹੋਣਾ ਚਾਹੀਦਾ, ਉਹਦੇ ਰਿਗਾਰਡਿੰਗ ਇਹ ਕੀਤਾ ਗਿਆ।
ਨਹੀਂ ਕਰਦਾ ਸੀ।
ਨਹੀਂ, ਗਾਂ ਵੇਚਦਾ ਵੀ ਸੀਗਾ ਨਸ਼ਾ?
ਨਸ਼ਾ ਹੀ ਕਰਦਾ। ਹਾਂਜੀ ਹਾਂਜੀ, ਇਹ ਕੰਮ ਕਰਦਾ ਸੀ।
ਹੂੰ।
ਪਤਾ ਨਹੀਂ ਉਹਦੀ ਮਾਂ ਨਹੀਂ ਪਤਾ ਕਿੰਨੇ ਤਾਂ ਹੋ ਗਏ ਸਾਲ।
ਕਿੰਨੇ ਤੇ ਪੁਲਿਸ ਨੇ ਤੁਹਾਨੂੰ ਕਦੋਂ ਆ ਕੇ ਕਿਹਾ ਕਿ ਖਾਲੀ ਕਰ ਦਿਓ?
ਉਹ ਹੋ ਗਏ 15 ਕੁ ਦਿਨ ਹੋ ਗਏ।
15 ਕੁ ਦਿਨ ਹੋ ਗਏ। ਤੇ ਅੱਜ ਤੁਸੀਂ ਖਾਲੀ ਨਹੀਂ ਕੀਤਾ ਸੀ ਫਿਰ?
ਨਹੀਂ, ਰਾਤੀ ਆਏ ਸੀ ਫੇਰ ਸਰ ਜੀ, ਦੱਸ ਕੇ ਗਏ।
ਹੂੰ। ਕੀ ਨਾਮ ਜੀ ਆਪਣਾ?
ਮੇਰੇ ਨਾਂ ਰਾਣੀ ਆ।
ਕਿਹੜੀ ਜਗ੍ਹਾ ਤੋਂ ਤੁਸੀਂ?
ਇੱਥੇ ਹੀ ਆਪਾਂ ਡੇਰਾ ਮੇਰਾ।
ਮਾਤਾ ਜੀ, ਤੁਹਾਡਾ ਘਰ ਆ ਜੀ?
ਹਾਂਜੀ, ਮੇਰਾ ਰਾਣੀ ਹੈ।
ਕੀ ਨਾਮ ਹੈ ਤੁਹਾਡਾ ਜੀ? ਕੀ ਗੱਲ ਕੀ ਹੋਈ ਆ ਹੁਣ? ਪੁਲਿਸ ਨੇ ਤੁਹਾਨੂੰ ਕਿਹਾ ਸੀ ਖਾਲੀ ਕਰਨ ਨੂੰ?
ਬਸ ਮੁੰਡਾ ਪਹਿਲੇ ਕੰਮ ਕਰ ਨਸ਼ਾ ਕਰਦਾ ਸੀਗਾ, ਉਹ ਪਰਚੇ ਪੁਰਚੇ ਪਏ ਹੋਏ ਸੀਗੇ, ਕਿੰਨੇ ਸਾਲ ਹੋ ਗਏ ਸੀਗੇ।
ਹੂੰ।
ਉਹ ਹੁਣ ਪਰਚੇ ਖੁੱਲੇ ਆ ਤੇ ਉਹ ਕਹਿੰਦੇ ਜੀ ਏਦਾਂ ਕਰਨੀ ਆ ਘਰ ਘਰ
ਮੁੰਡਾ ਪਹਿਲਾਂ ਨਸ਼ਾ ਕਰਦਾ ਸੀ ਕਿ ਨਸ਼ਾ ਵੇਚਦਾ ਸੀ?
ਕਰਦਾ ਸੀਗਾ, ਆਪ ਬਹੁਤ ਕਰਦਾ ਹੁੰਦਾ ਸੀ।
ਵੇਚਦਾ ਵੀ ਸੀਗਾ?
ਇਹ ਨਹੀਂ ਸਾਨੂੰ ਪਤਾ, ਇਹ ਤਾਂ ਬਾਹਰ ਕੱਢਿਆ ਹੋਇਆ ਘਰੋਂ।
ਅੱਛਾ, ਨਸ਼ਾ ਬਾਹਰ ਚਲ ਗਿਆ ਮੁੰਡਾ ਉਹ?
ਬਾਹਰ ਕੱਢਿਆ ਹੋਇਆ ਘਰੋਂ।
ਬਾਹਰ ਕੱਢਿਆ ਹੋਇਆ?
ਘਰੋਂ ਬਾਹਰ ਬੇਦਖਲ ਕੀਤਾ ਹੋਇਆ।
ਤੇ ਹੁਣ ਕਿਉਂ ਪੁਲਿਸ ਤੁਹਾਡਾ ਘਰ ਕਿਉਂ ਢਾਹ ਰਹੀ ਹੈ ਜੇ ਉਹਨੂੰ ਬੇਦਖਲ ਕੀਤਾ ਹੈ ਤਾਂ?
ਉਹ ਫਿਰ ਪਰਚੇ ਪਹਿਲੇ ਹੀ ਨੇ, ਪਰਚੇ ਬਹੁਤ ਸੀ, 5-6 ਪਰਚੇ ਉੱਤੇ ਸੀ।
ਜੇ ਪਰਚੇ ਹੈਗੇ ਤਾਂ ਉਹਨੂੰ ਤਾਂ ਤੁਸੀਂ ਬੇਦਖਲ ਕਰਤਾ ਹੋਇਆ ਸ਼ਾਇਦ।
ਬੇਦਖਲ ਤਾਂ ਪਰਚੇ, ਹੁਣ ਘਰ ਤਾਂ ਸਾਡਾ ਹੀ ਢਾਉਣਾ ਉਹਨਾਂ ਨੇ, ਮਾਪੇ ਦਾ ਹੀ ਘਰ ਢਾਉਂਦੇ ਆ ਕੇ।
ਹੂੰ।
ਹੁਣ ਪਤਾ ਨਹੀਂ ਕਿੱਥੇ ਰਹਿੰਦਾ।
ਦੱਸਿਆ ਨਹੀਂ ਕੋਈ ਕਾਰਨ ਕੀ ਹੈ, ਕਾਰਨ ਕੀ ਹੈ ਘਰ ਢਾਉਣ ਦਾ?
ਇਹ ਵੀ ਨਸ਼ੇ ਪੱਤੇ ਕਰਦਾ ਸੀਗਾ, ਹੁਣ ਉਹਤੇ ਪਰਚੇ ਆ 6।
ਕਿਉਂਕਿ ਨਗਰ ਨਿਗਮ ਦੀ ਟੀਮ ਵੀ ਪਹੁੰਚੀ, ਕਾਰਪੋਰੇਸ਼ਨ ਦੀ ਟੀਮਾਂ ਪਹੁੰਚੇ ਨੇ, ਉਹ ਕਹਿਣਗੇ ਕਿ ਸ਼ਾਇਦ ਨਜਾਇਜ਼ ਉਸਾਰੀ ਹੋਈ ਹੈ, ਗਲਤ ਘਰ ਬਣਿਆ ਆ।
ਹਾਂਜੀ, ਸਾਰੇ ਪਹੁੰਚੇ ਹੋਏ ਆ। ਨਹੀਂ, ਘਰ ਅਸੀਂ ਆਪਣੀ ਮਿਹਨਤ ਨਾਲ ਬਣਾਇਆ। ਮੈਂ ਕੋਠੀਆਂ ਕਰਦੀ ਸੀ, ਮੇਰੇ ਘਰ ਵਾਲਾ ਨੌਕਰੀ ਕਰਦਾ ਸਰਕਾਰੀ, 700 ਤੇ ਲੱਗਿਆ ਸੀ ਮੇਰੇ ਘਰ ਵਾਲਾ।
ਹੂੰ।
ਅਸੀਂ ਇਸ ਕਮਾਈ ਦਾ ਘਰ ਨਹੀਂ ਬਣਾਇਆ ਸੀ, ਆਪਣੀ ਮਿਹਨਤ ਦਾ ਕਮਾਇਆ ਬਣਾਇਆ ਘਰ। ਮੈਂ ਕੋਠੀਆਂ ਕਰਦੀ ਸੀ।
ਨਹੀਂ, ਨਕਸ਼ਾ ਵਗੈਰਾ ਪਾਸ ਹੈ ਘਰ ਦਾ ਕਿ ਵੀ ਨਹੀਂ ਪੂਰਾ ਕਾਰਪੋਰੇਸ਼ਨ ਵੱਲੋਂ?
ਇੱਥੇ ਕਿਸੇ ਦਾ ਵੀ ਨਕਸ਼ਾ ਪਾਸ ਨਹੀਂ ਹੈ। ਇਸ ਮਹੱਲੇ 'ਚ ਕਿਸੇ ਦਾ ਵੀ ਨਹੀਂ ਹੈ ਨਕਸ਼ਾ।
ਨਹੀਂ ਹੈਗਾ ਕਿਸੇ ਦਾ ਵੀ। ਤੇ ਇਕੱਲੇ ਤੁਹਾਡਾ ਘਰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ?
ਸਾਡਾ ਘਰ ਵੀ ਮੇਰੇ ਮੁੰਡੇ ਦੇ ਪਰਚੇ ਸੀ, 6 ਪਰਚੇ ਸੀ ਉੱਤੇ।
ਹੂੰ, ਕਾਹਦੇ ਸੀਗੇ?
ਇਹ ਸਮਾਨ ਦੇ ਹੀ ਸੀਗੇ, ਹੀਰੋਇਨ ਦੇ।
ਨਸ਼ਿਆਂ ਦੇ? ਨਸ਼ਿਆਂ ਦੇ?
ਹਾਂਜੀ, ਨਸ਼ਾ ਕਰਦੇ ਤਾਂ ਹੀਰੋਇਨ ਕੋਲ ਹੁੰਦੀ ਸੀ ਤਾਂ ਫੜ ਲੈਂਦੇ, ਫਿਰ ਪਾ ਦਿੰਦੇ ਸੀ ਉੱਤੇ ਪਰਚਾ।
ਅੱਛਾ, ਕਿੰਨੇ ਪਰਚੇ ਸੀਗੇ?
6 ਪਰਚੇ ਸੀ।
ਲਾਸਟ ਟਾਈਮ ਕਦੋਂ ਜੇਲ੍ਹ ਦੇ ਵਿੱਚ ਗਿਆ ਸੀ?
ਲਾਸਟ ਪਿਛਲੇ ਸਾਲ ਫੜਿਆ ਸੀਗਾ ਇੱਥੇ।
ਤੇ ਬਾਹਰ ਕਦੋਂ ਆਇਆ ਸੀ?
ਬਾਹਰ ਤਾਂ 4 ਮਹੀਨਿਆਂ ਬਾਅਦ ਆਇਆ।
ਹੁਣ ਜ਼ਮਾਨਤ ਤੇ ਆ?
ਹਾਂਜੀ, ਉਹਦੀ ਵਹੁਟੀ ਨੇ ਕਰਵਾਈ ਸੀ।
ਜ਼ਮਾਨਤ ਤੁਸੀਂ ਕਰਵਾਈ ਸੀ, ਕਿਹਨੇ ਕਰਵਾਈ ਸੀ? ਹਾਂਜੀ, ਉਹਦੀ ਵਹੁਟੀ ਨੇ ਕਰਵਾਈ ਸੀ।
ਉਹਦੀ ਵਹੁਟੀ ਨੇ ਕਰਵਾਈ ਸੀ। ਹਾਂਜੀ।
ਤੇ ਰਹਿੰਦਾ ਕਿੱਥੇ, ਘਰ ਸੀਗਾ?
ਨਹੀਂ, ਘਰ 'ਚ ਨਹੀਂ ਰਹਿੰਦਾ ਸੀ, ਕੱਢ ਦਿੱਤਾ ਹੋਇਆ ਬਾਹਰ, ਬੇਦਖਲ ਕੀਤਾ।
ਬਾਹਰ ਰਹਿੰਦਾ ਸੀਗਾ?
ਹਾਂਜੀ, ਬਾਹਰ ਪਤਾ ਨਹੀਂ ਕਿੱਥੇ ਰਹਿੰਦਾ ਵਾ।
ਤੇ ਹੁਣ ਪੁਲਿਸ ਕਿਉਂ ਤੁਹਾਡਾ ਘਰ ਢਾਹ ਰਹੀ ਹੈ?
ਘਰ ਹੁਣ ਉਹਦੇ ਕਰਕੇ ਢਾਉਂਦੇ ਸਾਡੇ ਭਰਾਵਾ, ਬਸ ਕਰੋ ਪਲੀਜ਼।
ਕੀ ਨਾਮ ਸੀ ਮੁੰਡੇ ਦਾ?
ਮੁੰਡੇ ਦਾ ਮਹਾਨੀ ਕਲਿਆਣ।
ਹਨੀ ਕਲਿਆਣ।
ਹਾਂਜੀ।
ਸੋ ਦੇਖ ਸਕਦੇ ਹੋ ਇਸ ਵਕਤ ਦੱਸ ਦੇ ਕਿ ਬਾਅਦ ਚੋਂ ਕਰ ਲੈਂਦੇ ਹਾਂ।
ਜੀ, ਸ਼ਹਿਰ ਵਾਸੀਆਂ ਲਈ ਤਾਂ ਇਹੀ ਅਪੀਲ ਹੈ ਕਿ ਆਪਣਾ ਜਿਹੜਾ ਸਰਕਾਰ ਹੈ ਕਾਫੀ ਸਟ੍ਰਿਕਟ ਹੈ ਨਸ਼ਿਆਂ ਨੂੰ ਲੈ ਕੇ, ਤੇ ਜਿਹੜੇ ਵੀ ਨਸ਼ਾ ਤਸਕਰ ਹੈ ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਅਰੈਸਟ ਕੀਤਾ ਜਾਏਗਾ ਜੀ।
ਮੈਡਮ, ਜਿਹੜੀ ਅੱਜ ਕਾਰਵਾਈ ਕੀਤੀ ਹੈ, ਕਿੰਨੇ ਪਰਚੇ ਇਸ ਦੇ ਉੱਤੇ ਮੌਜੂਦ ਨੇ, ਕੀ ਨਾਮ ਹੈ, ਇਸ ਵਕਤ ਕਿੱਥੇ ਹੈ ਵਿਅਕਤੀ ਹੈ ਜੀ?
ਜੀ, ਇਸ ਵਿਅਕਤੀ ਦਾ ਨਾਮ ਹਨੀ ਕਲਿਆਣ ਹੈ, ਪੁੱਤਰ ਸ਼ਿਵਜੀ, ਤੇ ਇਹਦਾ ਘਰ ਆਬਾਦਪੁਰਾ ਲਿੰਕ ਰੋਡ ਤੇ ਹੈ, ਆਪਣੀ ਸਬ ਡਿਵੀਜ਼ਨ ਮਾਡਲ ਟਾਊਨ। ਇਹਦੇ ਤੇ ਆਲਰੇਡੀ 5 ਪਰਚੇ ਦਰਜ ਹੈ ਜੀ, ਜਿਨ੍ਹਾਂ ਵਿੱਚੋਂ 3 NDPS ਦੇ ਮੁਕੱਦਮੇ ਨੇ, ਤੇ ਇਸ ਟਾਈਮ ਤੇ ਇਹ ਫਰਾਰ ਹੈ ਜੀ। ਇਹਨੂੰ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜੀ, ਜਲਦ ਤੋਂ ਜਲਦ ਇਹਨੂੰ ਅਰੈਸਟ ਕੀਤਾ ਜਾਏਗਾ।
ਇਸ ਨੂੰ ਜੁਆਇੰਟ ਆਪਰੇਸ਼ਨ ਸਮਝਿਆ ਜਾ ਸਕਦਾ ਪੁਲਿਸ ਵੱਲੋਂ ਵੀ ਤੇ ਕਾਰਪੋਰੇਸ਼ਨ ਵੱਲੋਂ, ਜਾਂ ਇਕੱਲੀ ਕਾਰਪੋਰੇਸ਼ਨ ਵੱਲੋਂ ਇਹ ਆਪਰੇਸ਼ਨ ਜਿਹੜਾ ਕੀਤਾ ਗਿਆ?
ਬਿਲਕੁਲ ਜੀ, ਕਾਰਪੋਰੇਸ਼ਨ ਵੱਲੋਂ ਇਹ ਕੀਤਾ ਗਿਆ ਹੈ ਤੇ ਪੁਲਿਸ ਪ੍ਰੋਟੈਕਸ਼ਨ ਦਿੱਤੀ ਗਈ ਹੈ ਜੀ ਕਿ ਕੋਈ ਇੱਥੇ ਕਲੈਸ਼ ਨਾ ਹੋਵੇ ਉਸ ਕਰਕੇ।
ਪਰਿਵਾਰ ਨੇ ਵਿਰੋਧ ਵੀ ਕੀਤਾ ਕਿ ਸਾਡਾ ਘਰ ਨਜਾਇਜ਼ ਢਾਇਆ ਜਾ ਰਿਹਾ, ਉਸ ਬਾਰੇ ਕੀ ਕਹਿਣਾ ਹੈ?
ਜੀ, ਪਰਿਵਾਰ ਨੇ ਜ਼ਰੂਰ ਵਿਰੋਧ ਕੀਤਾ ਹੈ, ਬਟ ਇਹਨਾਂ ਨੂੰ ਪਹਿਲਾਂ ਹੀ ਨੋਟਿਸ ਦਿੱਤੇ ਗਏ ਸੀ ਤੇ ਆਪਣੀ ਜੁਡੀਸ਼ਰੀ ਦੇ ਵੀ ਧਿਆਨ 'ਚ ਹੈ ਇਹ ਗੱਲ, ਤੇ ਪੂਰਾ ਰੂਲਸ ਐਂਡ ਰੈਗੂਲੇਸ਼ਨਸ ਨਾਲ ਹੀ ਕੰਮ ਕੀਤਾ ਗਿਆ ਜੀ।
ਮੈਮ, ਕਿੰਨੀ ਕੁ ਦੇਰ ਤੋਂ ਇਹ ਨਸ਼ਾ ਤਸਕਰ ਐਕਟਿਵ ਸੀਗਾ?
ਕਿ
ਇਹ ਕਰੀਬ 2020 ਤੋਂ ਇਹਦੇ ਤੇ ਪਰਚੇ ਸ਼ੁਰੂ ਹੈਗੇ ਆ ਜੀ। ਹਾਂਜੀ,
ਇਸ ਇਲਾਕੇ ਦੇ ਵਿੱਚ ਇਹੀ ਇਕੱਲਾ ਕਿ ਹੋਰ ਵੀ ਕਾਰਵਾਈ ਜਿਹੜੀ ਹੋਣ ਲੱਗੀ ਇਸ ਇਲਾਕੇ 'ਚ?
ਆਬਾਦਪੁਰੇ ਦੇ ਵਿੱਚ ਹੈਗੇ ਆ 2-3 ਹੋਰ ਘਰ ਵੀ, ਤਾਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਇਹ ਵਿਅਕਤੀ ਇਸ ਵਕਤ ਪੀਓ ਚੱਲ ਰਿਹਾ ਹੈ, ਪਰਚੇ ਵਗੈਰਾ ਦਰਜ ਹੈ ਜਾਂ ਜ਼ਮਾਨਤ ਦੇ ਵਿੱਚ ਆਇਆ ਹੋਇਆ?
ਹਾਂਜੀ ਹਾਂਜੀ ਹਾਂਜੀ, ਪੀਓ ਚੱਲ ਰਿਹਾ ਜੀ।
ਠੀਕ ਹੈ।
ਧੰਨਵਾਦ।